ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਵਾਲਮੀਕੀ ਸ਼ਕਤੀ ਵਾਲਮੀਕੀ ਏਕਤਾ
ਅਮਰ ਰਹੇ। ਜਿੰਦਾਬਾਦ, ਜਿੰਦਾਬਾਦ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਹੈ।
ਅਮਰ ਰਹੇ। ਅਮਰ ਰਹੇ। ਨਈ ਰੋਸ਼ਨੀ ਲਾਈ ਹੈ।
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ ਭਾਵਾਧਸ ਆਈ ਹੈ।
ਅਮਰ ਰਹੇ। ਅਮਰ ਰਹੇ।
ਹਾਂਜੀ ਸਰ, ਪਹਿਲਾਂ ਨਾਮ ਦੱਸੋ ਆਪਣਾ।
ਮੈਂ ਲੰਬੜਦਾਰ ਰੋਸ਼ਨ ਲਾਲ ਹੰਸ ਜੀ, ਭਾਰਤੀਯ ਵਾਲਮੀਕਿ ਧਰਮ ਸਮਾਜ ਦਾ ਐਗਜ਼ੈਕਟਿਵ ਮੈਂਬਰ, ਭਾਵਾਧਸ ਭਾਰਤ।
ਅਹ ਜਿਹੜੀ ਅੱਜ ਮੀਟਿੰਗ ਹੈ, ਕਿਸ ਵਿਸ਼ੇ 'ਚ ਸੀ?
ਅੱਜ ਜਿਹੜੀ ਮੀਟਿੰਗ ਆ, ਅਸੀਂ ਸਾਰੇ, ਸਾਡੇ ਸਾਰੇ ਸਾਥੀ ਜਿੰਨੇ ਵੀ ਭਾਰਤੀਯ ਵਾਲਮੀਕਿ ਧਰਮ ਸਮਾਜ ਦੇ ਉਹ ਨੇ, ਸਾਰਿਆਂ ਨੇ ਅੱਜ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਜੋ ਕਿ ਸਤਾਰਾਂ ਤਰੀਕ ਨੂੰ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ, ਉਸੇ ਸੰਬੰਧ ਵਿੱਚ ਭਾਰਤੀਯ ਵਾਲਮੀਕਿ ਧਰਮ ਸਮਾਜ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਸ਼ੋਭਾ ਯਾਤਰਾ ਉਹ ਉੱਨੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ, ਉੱਨੀ ਅਕਤੂਬਰ ਦਿਨ ਸ਼ਨੀਵਾਰ ਨੂੰ ਕੱਢੀ ਜਾਊਗੀ, ਜਿਹਦੇ ਵਿੱਚ ਅਸੀਂ ਪਹਿਲਾਂ ਵੀ ਸਾਰੇ ਸ਼ਹਿਰ ਦਾ ਸਹਿਯੋਗ ਮੰਗਦੇ ਹਾਂ, ਸਾਨੂੰ ਸਹਿਯੋਗ ਮਿਲਦਾ। ਇਸ ਵਾਰ ਵੀ ਅਸੀਂ ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਸ਼ੋਭਾ ਯਾਤਰਾ ਦੇ ਵਿੱਚ ਪੂਰਨ ਸਹਿਯੋਗ ਦੇਣ ਅਤੇ ਸਾਡੀ ਸ਼ੋਭਾ ਯਾਤਰਾ ਨੂੰ ਐਨ ਪੂਰੇ ਸਮੇਂ ਸਿਰ ਦੇਖਣ।
ਇਸ ਵਾਰ ਕੀ ਕੀ ਪ੍ਰਬੰਧ ਨੇ?
ਇਸ ਵਾਰ ਸਾਰਾ ਅੱਗੇ ਨਾਲੋਂ ਸਾਰਾ ਵਧੀਆ ਕਰਾਂਗੇ। ਪਿਛਲੀ ਵਾਰ ਵੀ ਤਕਰੀਬਨ ਆਪਣਾ ਪ੍ਰੋਗਰਾਮ ਸਾਰਾ ਵਧੀਆ ਹੁੰਦਾ, ਇਸ ਵਾਰ ਵੀ ਉਹਦੇ ਨਾਲੋਂ ਪ੍ਰੋਗਰਾਮ ਵਧੀਆ ਕਰਾਂਗੇ।
ਲੰਗਰ ਵਗੈਰਾ ਦਾ ਕਿਸ ਤਰ੍ਹਾਂ?
ਲੰਗਰ ਬਕ- ਬਕਾਇਦਾ ਐਨ ਚੱਲੂਗਾ ਜੀ, ਪੂਰਾ ਟਾਈਮ ਰਾਤ ਤੱਕ, ਦੇਰ ਰਾਤ ਤੱਕ ਚੱਲਦਾ, ਦੇਰ ਰਾਤ ਤੱਕ ਚੱਲੂਗਾ।
ਸ਼ਹਿਰ ਵਾਸੀਆਂ ਨੂੰ ਕੋਈ ਅਪੀਲ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਸ਼ੋਭਾ ਯਾਤਰਾ ਉਹ ਬਾਜ਼ਾਰ ਵਾਲਿਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਉਹ ਟਾਈਮ ਜਦ ਵੀ ਸ਼ੋਭਾ ਯਾਤਰਾ ਆਉਂਦੀ ਹੈ ਉਹਦਾ ਜ਼ਰੂਰ ਸਵਾਗਤ ਕਰਨਾ।
ਕਿੰਨੇ ਕੁ ਵਜੇ ਦਾ ਸਮਾਂ?
ਸਮਾਂ ਸਾਡਾ ਅ, ਉਹੀ ਆ ਵੀ ਦੋ ਵਜੇ ਦਾ ਸਮਾਂ, ਦੋ ਵਜੇ ਸ਼ੋਭਾ ਯਾਤਰਾ ਤੋਰ ਦੇਣੀ।
ਤਰੀਕ ਇੱਕ ਵਾਰੀ ਦੁਬਾਰਾ ਦੱਸ ਦਿਓ।
ਤਰੀਕ ਹੈਗੀ ਹੈ ਜੀ ਉੱਨੀ ਅਕਤੂਬਰ, ਦਿਨ ਸ਼ਨੀਵਾਰ।
ਸੰਸਥਾ ਦਾ ਨਾਮ ਦੱਸ।
ਭਾਰਤੀਯ ਵਾਲਮੀਕਿ ਧਰਮ ਸਮਾਜ ਸ਼ਾਖਾ ਮਾਛੀਵਾੜਾ ਵੱਲੋਂ।
ਹਾਂਜੀ ਸਰ, ਪਹਿਲਾਂ ਨਾਮ ਦੱਸੋ ਆਪਣਾ।
ਮੈਂ ਲੰਬੜਦਾਰ ਰੋਸ਼ਨ ਲਾਲ ਹੰਸ ਜੀ, ਭਾਰਤੀਯ ਵਾਲਮੀਕਿ ਧਰਮ ਸਮਾਜ ਦਾ ਐਗਜ਼ੈਕਟਿਵ ਮੈਂਬਰ, ਭਾਵਾਧਸ ਭਾਰਤ।
ਅਹ ਜਿਹੜੀ ਅੱਜ ਮੀਟਿੰਗ ਹੈ, ਕਿਸ ਵਿਸ਼ੇ 'ਚ ਸੀ?
ਅੱਜ ਜਿਹੜੀ ਮੀਟਿੰਗ ਆ, ਅਸੀਂ ਸਾਰੇ, ਸਾਡੇ ਸਾਰੇ ਸਾਥੀ ਜਿੰਨੇ ਵੀ ਭਾਰਤੀਯ ਵਾਲਮੀਕਿ ਧਰਮ ਸਮਾਜ ਦੇ ਉਹ ਨੇ, ਸਾਰਿਆਂ ਨੇ ਅੱਜ ਪਰਮ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਜੋ ਕਿ ਸਤਾਰਾਂ ਤਰੀਕ ਨੂੰ ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ, ਉਸੇ ਸੰਬੰਧ ਵਿੱਚ ਭਾਰਤੀਯ ਵਾਲਮੀਕਿ ਧਰਮ ਸਮਾਜ ਵੱਲੋਂ ਵੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਜਿਹੜੀ ਸ਼ੋਭਾ ਯਾਤਰਾ ਉਹ ਉੱਨੀ ਤਰੀਕ ਨੂੰ ਦਿਨ ਸ਼ਨੀਵਾਰ ਨੂੰ, ਉੱਨੀ ਅਕਤੂਬਰ ਦਿਨ ਸ਼ਨੀਵਾਰ ਨੂੰ ਕੱਢੀ ਜਾਊਗੀ, ਜਿਹਦੇ ਵਿੱਚ ਅਸੀਂ ਪਹਿਲਾਂ ਵੀ ਸਾਰੇ ਸ਼ਹਿਰ ਦਾ ਸਹਿਯੋਗ ਮੰਗਦੇ ਹਾਂ, ਸਾਨੂੰ ਸਹਿਯੋਗ ਮਿਲਦਾ। ਇਸ ਵਾਰ ਵੀ ਅਸੀਂ ਸਾਰੇ ਸ਼ਹਿਰ ਨੂੰ ਬੇਨਤੀ ਕਰਦੇ ਹਾਂ ਕਿ ਸਾਨੂੰ ਸ਼ੋਭਾ ਯਾਤਰਾ ਦੇ ਵਿੱਚ ਪੂਰਨ ਸਹਿਯੋਗ ਦੇਣ ਅਤੇ ਸਾਡੀ ਸ਼ੋਭਾ ਯਾਤਰਾ ਨੂੰ ਐਨ ਪੂਰੇ ਸਮੇਂ ਸਿਰ ਦੇਖਣ।
ਇਸ ਵਾਰ ਕੀ ਕੀ ਪ੍ਰਬੰਧ ਨੇ?
ਇਸ ਵਾਰ ਸਾਰਾ ਅੱਗੇ ਨਾਲੋਂ ਸਾਰਾ ਵਧੀਆ ਕਰਾਂਗੇ। ਪਿਛਲੀ ਵਾਰ ਵੀ ਤਕਰੀਬਨ ਆਪਣਾ ਪ੍ਰੋਗਰਾਮ ਸਾਰਾ ਵਧੀਆ ਹੁੰਦਾ, ਇਸ ਵਾਰ ਵੀ ਉਹਦੇ ਨਾਲੋਂ ਪ੍ਰੋਗਰਾਮ ਵਧੀਆ ਕਰਾਂਗੇ।
ਲੰਗਰ ਵਗੈਰਾ ਦਾ ਕਿਸ ਤਰ੍ਹਾਂ?
ਲੰਗਰ ਬਕ- ਬਕਾਇਦਾ ਐਨ ਚੱਲੂਗਾ ਜੀ, ਪੂਰਾ ਟਾਈਮ ਰਾਤ ਤੱਕ, ਦੇਰ ਰਾਤ ਤੱਕ ਚੱਲਦਾ, ਦੇਰ ਰਾਤ ਤੱਕ ਚੱਲੂਗਾ।
ਸ਼ਹਿਰ ਵਾਸੀਆਂ ਨੂੰ ਕੋਈ ਅਪੀਲ?
ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਸਾਡੀ ਜਿਹੜੀ ਸ਼ੋਭਾ ਯਾਤਰਾ ਉਹ ਬਾਜ਼ਾਰ ਵਾਲਿਆਂ ਨੂੰ ਅਪੀਲ ਕਰਦੇ ਹਾਂ ਵੀ ਜ਼ਰੂਰ ਉਹ ਟਾਈਮ ਜਦ ਵੀ ਸ਼ੋਭਾ ਯਾਤਰਾ ਆਉਂਦੀ ਹੈ, ਉਹਦਾ ਜ਼ਰੂਰ ਸਵਾਗਤ ਕਰਨਾ।
ਕਿੰਨੇ ਕੁ ਵਜੇ ਦਾ ਸਮਾਂ?
ਸਮਾਂ ਸਾਡਾ ਅ, ਉਹੀ ਆ ਵੀ ਦੋ ਵਜੇ ਦਾ ਸਮਾਂ, ਦੋ ਵਜੇ ਸ਼ੋਭਾ ਯਾਤਰਾ ਤੋਰ ਦੇਣੀ।
ਤਰੀਕ ਇੱਕ ਵਾਰੀ ਦੁਬਾਰਾ ਦੱਸ ਦਿਓ।
ਤਰੀਕ ਹੈਗੀ ਹੈ ਜੀ ਉੱਨੀ ਅਕਤੂਬਰ, ਦਿਨ ਸ਼ਨੀਵਾਰ।
ਸੰਸਥਾ ਦਾ ਨਾਮ ਦੱਸ।
ਭਾਰਤੀਯ ਵਾਲਮੀਕਿ ਧਰਮ ਸਮਾਜ, ਸ਼ਾਖਾ ਮਾਛੀਵਾੜਾ ਵੱਲੋਂ।